ਭਰੀ ਆਊਗੀ ਅੱਖ ਲਾਲ।
ਓਕੇ।
ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਬਾਰਡਰ ਵਲੌਗ ਸਾਰੇ ਭਰਾਵਾਂ ਦਾ ਸਵਾਗਤ ਕਰਦੇ ਹਾਂ ਜੀ। ਤੇ ਜਿਵੇਂ ਕਿ ਤੁਸੀਂ ਆਪਣੀਆਂ ਪਹਿਲੀਆਂ ਵੀਡੀਓ ਦੇਖੀਆਂ ਹੋਣੀਆਂ ਜੀ, ਆਪਾਂ ਆਏ ਜੀ ਹਲਕਾ ਅਜਨਾਲਾ ਜੀ, ਠੀਕ ਹੈ ਜੀ। ਤੇ ਛੱਤ ਜਿਹੜੀ ਆਪਣੀ ਬਲਵਿੰਦਰ ਸਿੰਘ ਜੀ ਉਹਨਾਂ ਦੀ ਛੱਤ ਤੇ ਆਏ ਆ, ਤੇ ਨਾਲ ਉਹਨਾਂ ਦੇ ਬੇਟਾ ਜੀ ਨੇ ਜਿਹੜੇ, ਠੀਕ ਹੈ, ਹਰਮਨ ਸਿੰਘ ਜੀ, ਤੇ ਨਾਲ ਆਪਣੇ ਉਸਤਾਦ ਲਖਬੀਰ ਸਿੰਘ ਜੀ ਦੁਬਈ ਵਾਲੇ ਨੇ। ਤੇ ਆਪਾਂ ਤੁਹਾਨੂੰ ਉਹਨਾਂ ਦੇ ਕਬੂਤਰਾਂ ਦਾ ਪਹਿਲਾਂ ਵੀ ਸ਼ੌਂਕ ਕਰਾਇਆ ਦੋ ਪਾਰਟ, ਹੁਣ ਆਪਾਂ ਨੈਕਸਟ ਪਾਰਟ ਤੀਜਾ ਪਾਰਟ ਬਣਾਉਣ ਲੱਗੇ ਆ। ਉਸਤਾਦ ਜੀ ਨੇ ਬਹੁਤ ਵਧੀਆ ਕਬੂਤਰ ਰੱਖੇ, ਠੀਕ ਹੈ ਜੀ। ਸ਼ੌਂਕ ਕਰੋ ਜੀ, ਇਕੱਲੇ ਇਕੱਲਾ ਕੇਜ ਬਣਾਇਆ ਜਿਵੇਂ ਕਿ, ਠੀਕ ਹੈ ਜੀ, ਤੁਸੀਂ ਵੇਖਦੇ ਹੋਣੇ ਵੀਡੀਓ। ਦੁਬਈ ਵਾਲੇ ਕਬੂਤਰ ਆ ਜਿਹੜੇ ਇਹਨਾਂ ਨੇ ਉੱਥੋਂ ਇੰਪੋਰਟ ਕਰਾਏ ਆ, ਦੁਬਈ ਵਾਲੇ ਕਬੂਤਰ ਮੰਗਵਾਏ ਆ, ਪਾਕਿਸਤਾਨੋਂ ਕਬੂਤਰ ਮੰਗਵਾਏ ਆ, ਤੇ ਬਹੁਤ ਹੀ ਜ਼ਿਆਦਾ ਭਾਈ ਉਹਨਾਂ ਜਿਹੜਾ ਸ਼ੌਂਕ ਆ ਜੀ, ਠੀਕ ਹੈ ਜੀ। ਤੇ ਤੁਹਾਨੂੰ ਜਿਹੜਾ ਕਬੂਤਰਾਂ ਦਾ ਪਹਿਲੇ ਵੀ ਪਾਰਟ ਆ ਜਿਹੜੇ ਸ਼ੌਂਕ ਹੋ ਗਏ ਆ, ਤੇ ਜਿਹੜੇ ਜਿਨ੍ਹਾਂ ਨੇ ਪਹਿਲੇ ਵੇਖੇ ਆ ਕਬੂਤਰਾਂ ਦਾ ਸ਼ੌਂਕ ਕੀਤਾ ਵਾ ਉਹਨਾਂ ਦਾ ਧੰਨਵਾਦ। ਜਿਨ੍ਹਾਂ ਨਹੀਂ ਅਜੇ ਤੱਕ ਪਹਿਲੀਆਂ ਵੀਡੀਓ ਆਪਣੀਆਂ ਦੇਖੀਆਂ, ਜਾ ਕੇ ਇੱਕ ਵਾਰੀ ਜ਼ਰੂਰ ਵੀਡੀਓ ਦੇਖੋ। ਤੇ ਬਾਕੀ ਭਾਈ ਉਹਨਾਂ ਦੇ ਹੁਣ ਹੱਥ 'ਚ ਕਬੂਤਰ ਆ, ਆਓ ਜੀ ਤੁਹਾਨੂੰ ਹੁਣ ਸ਼ੌਂਕ ਕਰਾਉਂਦੇ ਆ ਜੀ ਆਪਣੇ ਹਰਮਨ ਭਾਈ ਹੁਣੀ ਜੀ, ਤੁਹਾਨੂੰ ਸ਼ੌਂਕ ਕਰਾਉਂਗੇ, ਨਾਲ ਕਬੂਤਰ ਬਾਰੇ ਦੱਸਣਗੇ। ਸਤਿ ਸ਼੍ਰੀ ਅਕਾਲ ਭਾਈ।
ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਜੀ।
ਤੇ ਹਾਂਜੀ, ਕਬੂਤਰ ਆਪਣਾ ਜਿਹੜਾ ਜੀ ਕਿਹੜਾ ਕਬੂਤਰ?
ਇਹ ਵੀਰ ਜੀ ਕਮੱਗਰ ਕਬੂਤਰ ਆ, ਇਹਦੀ ਮਾਂ ਦੱਬ ਵਾਲੀ ਆ, ਪਰ ਅੱਖਾਂ ਬਹੁਤ ਜ਼ਿਆਦੀਆਂ ਲਾਲ ਪਾਉਂਦੇ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਇਹਨੂੰ ਧੁੱਪੇ ਕਰਕੇ ਵੇਖੋ ਨਾ,
ਲਓ ਜੀ।
ਇਹ ਅਜੇ ਤਿੰਨ ਪਰ ਦੀ ਜੇ, ਤੇ ਇਹਨੇ ਅੱਖਾਂ ਬਹੁਤ ਲਾਲ, ਇਹਨਾਂ ਦੇ ਬੱਚੇ ਬਹੁਤ ਅੱਖਾਂ ਲਾਲ ਆਉਂਦੀਆਂ ਇਹਨਾਂ ਦੀਆਂ,
ਦੂਜੀ ਗੱਲ ਹੈ ਜੀ, ਚਮਕ ਬਹੁਤ ਹੈ ਅੱਖ ਦੇ ਵਿੱਚ।
ਪੂਰੀ ਅੱਖ ਭਰੀ ਆਊਗੀ, ਅੱਖ ਲਾਲ।
ਓਕੇ।
ਲਓ ਜੀ, ਆਪਣੇ ਵੇਖਣ ਵਾਲੇ ਜਿੰਨੇ ਭਰਾ ਵਾ ਜ਼ਰੂਰ ਕਮੈਂਟ ਕਰਿਓ ਵੀ ਤੁਹਾਨੂੰ ਇਹ ਕਬੂਤਰ ਕਿਵੇਂ ਦੇ ਲੱਗਦੇ ਪਏ। ਇਹ ਰੈੱਡ ਅੱਖਾਂ ਦੇ ਕਬੂਤਰ ਆ, ਠੀਕ ਹੈ ਜੀ। ਪੱਠੀ ਘਰ ਦੀ ਇਹਨਾਂ ਦੇ, ਤੇ ਭਾਈ ਨਾਲ ਪੁੱਛਦੇ ਆ ਜੀ। ਹਾਂਜੀ ਭਾਈ, ਇਹ ਕਿਸ ਜੋੜੇ ਦੀ ਪੱਠੀ ਹੈ? ਥੋੜ੍ਹਾ ਇਹਦੇ ਬਾਰੇ।
ਇਹ ਵੀਰ ਜੀ ਡੱਬ ਵਾਲਾ ਜੋੜਾ ਜੇ, ਉਹਦਾ ਗਾਂਹ ਇਹ ਬੱਚਾ ਨਿਕਲਿਆ।
ਹਾਂਜੀ ਹਾਂਜੀ,
ਠੀਕ ਹੈ,
ਠੀਕ ਠੀਕ ਠੀਕ
ਹਾਂਜੀ ਹਾਂਜੀ, ਇਹ ਮਤਲਬ ਥੋੜਾ ਟਾਈਮ ਪਾ ਕੇ ਆਪਣਾ ਰੰਗ ਬਣਾਉਂਦੇ ਆ।
ਸਹੀ।
ਠੀਕ ਹੈ ਜੀ।
ਕਈ ਜੋੜੇ ਹੁੰਦੇ ਆ ਨਾ ਜਿਹੜੇ ਬਿਲਕੁਲ ਉਸੇ ਰੰਗ ਬਣਾਉਂਦੇ ਪੈਂਦੇ ਆ, ਥੋੜਾ ਟਾਈਮ ਪਾ ਕੇ ਆਪਣਾ ਕਲਰ ਬਣਾਉਂਦੇ ਆ।
ਹਾਂਜੀ,
ਪਰ ਇਹਨਾਂ ਦੀਆਂ ਅੱਖਾਂ ਇਹਨਾਂ ਦੀਆਂ ਸ਼ੁਰੂ ਤੋਂ ਹੀ ਇਹਨਾਂ ਅੱਖਾਂ ਦਾ ਬਹੁਤ ਫੈਨ ਇਹਨਾਂ ਦਾ, ਅੱਖਾਂ ਬਹੁਤ ਲਾਲ ਆ।
ਠੀਕ ਹੈ। ਇਹ ਭਾਈ ਆਪਣਾ ਕਿੱਥੋਂ ਮਤਲਬ ਕਿ ਪਰਚੇਜ ਕੀਤੇ ਤੁਸੀਂ ਜੀ?
ਇਹ ਵੀਰ ਜੀ ਇਹਨਾਂ ਦੀ ਜਿਹੜੀ ਮਾਦੀ ਉਹ ਸੁਲਤਾਨਪੁਰੋਂ ਆਈ ਜੇ, ਬਾਕੀ ਦੂਜਾ ਨਰ ਆਪਣੇ ਵੀਰ ਭਰਾ ਕੋਈ ਕਿਸੇ ਕੋ ਆਇਆ ਹੈ।
ਹਾਂਜੀ ਹਾਂਜੀ, ਠੀਕ ਠੀਕ, ਮਤਲਬ ਕਿ ਉਹ ਲਓ ਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ,
ਆਹ ਫੀਮੇਲ ਹੈਗੀ ਜੀ, ਪੱਠੀ ਹੈਗੀ ਯੰਗ ਹੀ ਇਹ। ਲਓ ਜੀ,
ਓਕੇ।
ਆ ਮੇਰੀ ਗੱਲ ਸੁਣਾ, ਹੈਂ, ਆ ਬਾਹਰ ਕੱਢ ਕੇ ਇੱਥੇ ਸ਼ੌਂਕ ਨਾ ਕਰਾਈਏ ਕਬੂਤਰਾਂ ਦਾ।
ਹਾਂਜੀ।
ਲਓ ਜੀ, ਇਹ ਰੁਬਾਨ ਉਸਤਾਦ ਦੁਬਈ ਵਾਲੇ ਉਹਨਾਂ ਦੇ ਘਰੋਂ ਆਇਆ ਅਤੇ ਤੁਹਾਨੂੰ ਸ਼ੌਂਕ ਕਰਾਉਂਦੇ। ਅਤੇ ਜਿਹੜਾ ਮੈਕ ਸੀ ਆਪਣਾ ਹਿੱਲ ਗਿਆ ਸੀ, ਉਹਦੇ ਕਾਰਨ ਜਿਹੜੀ ਆਵਾਜ਼ ਰਿਕਾਰਡ ਨਹੀਂ ਹੋਈ। ਇਹ ਦੁਬਈ ਵਾਲੇ ਉਸਤਾਦ ਰੁਬਾਨ ਉਹਨਾਂ ਦੇ ਘਰੋਂ ਆਇਆ ਜੀ, ਬਰੀਡਰ ਕਬੂਤਰ ਜੋੜਾ, ਠੀਕ ਹੈ ਜੀ। ਅਤੇ ਬਹੁਤ ਹੀ ਵਧੀਆ ਜਿਹੜੇ ਕਬੂਤਰ ਆ, ਵੇਖੋ ਜੀ, ਇੱਕ ਆਹ ਪੇਅਰ ਹੈਗਾ ਅਤੇ ਸ਼ੌਂਕ ਕਰੋ ਜੀ। ਟੈਡੀ ਕਬੂਤਰ ਹੈਗਾ ਜੀ। ਬਾਕੀ ਜਿੰਨੇ ਆਪਣੇ ਭਰਾ ਵੇਖ ਰਹੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਲਓ ਜੀ, ਪਰ ਦਾ ਸ਼ੌਂਕ ਕਰੋ। ਇਹ ਕਈ ਭਰਾਵਾਂ ਦੇ ਕਮੈਂਟ ਵੀ ਆਏ ਆ ਵੀ ਸ਼ੌਂਕ ਜਿਹੜਾ ਚੰਗੀ ਤਰ੍ਹਾਂ, ਕੋਈ ਗੱਲ ਨਹੀਂ, ਨੈਕਸਟ ਟਾਈਮ ਜਿਹੜਾ ਆਪਾਂ ਚੰਗੀ ਤਰ੍ਹਾਂ ਸ਼ੌਂਕ ਕਰਾਵਾਂਗੇ ਭਰਾਵਾਂ ਨੂੰ। ਅਤੇ ਜੋੜੇ ਮਹਿੰਗੇ ਹੁੰਦੇ ਆ ਜੀ, ਇਸ ਕਰਕੇ ਜਿਹੜਾ ਆਪਾਂ ਆਪ ਘੱਟ ਹੱਥ ਲਾਈਦਾ ਵਾ ਕਬੂਤਰਾਂ ਨੂੰ, ਵੀ ਕਿਸੇ ਦੇ ਮਹਿੰਗੇ ਕਬੂਤਰ ਆ। ਅਤੇ ਲਓ ਜੀ, ਖਲੋਣੀ ਚੈੱਕ ਕਰੋ ਕਬੂਤਰ ਦੀ। ਆਪਣੇ ਜੀ ਹੁੰਦਲ ਸਾਹਿਬ ਉਹਨਾਂ ਦਾ ਧੰਨਵਾਦ, ਅੰਮ੍ਰਿਤਪਾਲ ਸਿੰਘ ਜੀ ਮਜੀਠੇ ਤੋਂ ਉਹਨਾਂ ਦਾ ਧੰਨਵਾਦ ਹੈ ਜੀ, PB 35 ਵਾਲੇ ਉਹਨਾਂ ਦਾ ਵੀ ਧੰਨਵਾਦ ਹੈ ਜੀ। ਜਿੰਨੇ ਵੀ ਭਰਾ ਤੁਸੀਂ ਵੇਖ ਰਹੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਲਾਭ ਬੁੱਟਰ ਸਾਹਿਬ ਉਹਨਾਂ ਦਾ ਧੰਨਵਾਦ, ਗੁੱਡੂ ਸਿੰਘ ਜੀ। ਲਓ ਜੀ, ਆ ਰੁਬਾਨ ਉਸਤਾਦ ਦੁਬਈ ਵਾਲੇ ਉਹਨਾਂ ਦੇ ਘਰੋਂ ਆਇਆ ਜੀ, ਗਰੰਟੀ ਦੇ ਕਬੂਤਰ ਜਿਹੜਾ, ਠੀਕ ਹੈ। ਇਹਦੇ ਬੱਚੇ ਜਿਹੜੇ ਛੋਟੇ ਛੋਟੇ ਪਾਲਦੇ ਪਏ, ਉਹਨਾਂ ਦੇ ਤੁਹਾਨੂੰ ਸ਼ੌਂਕ ਕਰਾਉਂਦੇ ਆ। ਅਤੇ ਇਹਦੇ ਨਾਲ ਜਿਹੜੀ ਮਾਦੀ ਲੱਗੀ ਆ ਉਹਦਾ ਵੀ ਤੁਹਾਨੂੰ ਸ਼ੌਂਕ ਕਰਾਉਂਦੇ। ਦੇਖੋ ਜੀ, ਬੱਚੇ ਵੀ ਇਹਨਾਂ ਦੇ ਥੱਲੇ। ਅਤੇ ਆਹ ਫੀਮੇਲ ਆ ਜਿਹੜੀ ਉਸ ਕਬੂਤਰ ਦੇ ਨਾਲ ਲੱਗੀ। ਅੱਖ ਦੇ ਵੇਖੋ ਜੀ, ਬਿਲਕੁਲ ਸਾਫ਼ ਅੱਖਾਂ ਦੇ ਵਿੱਚ ਹੈਗੀ। ਲਓ ਜੀ, ਆਪਣੇ ਬਾਜਵਾ ਸਾਹਿਬ ਜੀ ਉਹਨਾਂ ਦਾ ਧੰਨਵਾਦ ਹੈ ਜੀ। ਖੇਮ ਕਰਨ ਤੋਂ ਬਾਊ ਜੀ ਉਹਨਾਂ ਦਾ ਧੰਨਵਾਦ ਹੈ, ਬਾਊ ਮਸੀਹ ਜੀ ਉਹਨਾਂ ਦਾ ਵੀ ਧੰਨਵਾਦ ਆ, ਅੰਮ੍ਰਿਤਪਾਲ ਸਿੰਘ ਜੀ, ਮਲਕੀਤ ਰੰਧਾਵਾ ਸਾਹਿਬ ਜੀ ਉਹਨਾਂ ਦਾ ਵੀ ਧੰਨਵਾਦ ਹੈ ਆਪਣੇ। ਲਓ ਜੀ, ਕਬੂਤਰ ਵੇਖੋ ਜੀ, ਬਹੁਤ ਹੀ ਸੋਹਣਾ ਬਰੀਡਿੰਗ ਜਿਹੜਾ ਸੈਟਅਪ ਬਣਾਇਆ ਵਾ। ਇਹਨਾਂ ਦੇ ਵਿੱਚ ਤੁਹਾਨੂੰ ਬੱਚਾ ਆ ਗਿਆ ਜੀ ਇੱਕ ਟੈਡੀਆਂ ਦਾ, ਤੇ ਸ਼ੌਂਕ ਕਰੋ ਜੀ ਅੱਖ ਦਾ ਬੱਚੇ ਦਾ। ਲਓ ਜੀ, ਗੁਰੀ ਭਾਜੀ ਆਪਣੇ ਆਸਟ੍ਰੇਲੀਆ ਤੋਂ, ਉਹਨਾਂ ਦਾ ਧੰਨਵਾਦ ਹੈ ਜੀ। ਜੋਬਨ ਵੀਰ ਆ, ਠੀਕ ਹੈ ਜੀ। ਅਤੇ ਖਾਸ ਆਪਣੇ ਡਾਕਟਰ ਸਾਹਿਬ ਜੀ ਬਿਕਰਮਜੀਤ ਸਿੰਘ ਜੀ ਉਸਤਾਦ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਲਓ ਜੀ, ਕਬੂਤਰ ਵੇਖੋ, ਬੱਚਾ ਜੀ, ਇਹ ਬੱਚਾ ਹੀ ਆ, ਪਤਲਾ ਸਲਿਮ ਜਿਹਾ, ਬਹੁਤ ਹੀ ਵਧੀਆ ਜਿਹੜਾ ਸ਼ੌਂਕ ਆ। ਆਹ ਹੈਗੇ ਜੀ। ਲਓ ਜੀ, ਡੱਬ ਵਾਲੇ ਵਿੱਚ ਹੀ ਸਾਰੇ ਕਾਫੀ ਕਬੂਤਰ ਨੇ, ਵੀਰ ਹੁਣੀ ਲੈਣ ਗਏ ਅਤੇ ਹੁਣ ਤੇ ਸ਼ੌਂਕ ਕਰਾਉਂਦੇ ਆਪਾਂ ਨੂੰ।
ਵਾਲੇ।
ਆਹ ਵੀਰ ਜੀ ਆਹੋ ਕਬੂਤਰ ਜੇ ਆ, ਬਾਈਆਂ ਮੋਹਰਾਂ ਵਾਲਾ ਕਬੂਤਰ ਹੈ। ਇਹ ਬਹੁਤ ਬੈਲੈਂਸ ਦਾ ਕਬੂਤਰ ਆ, ਕੋਈ ਇਹਨੇ ਹਿਲ ਜੁਲ ਨਹੀਂ ਕਰਨੀ ਹੱਥ ਵਿੱਚ ਵੇਖੋ,
ਅੱਛਾ ਜੀ। ਹੂੰ ਹੂੰ ਸਹੀ ਹੈ।
ਲਓ ਜੀ,
ਬਹੁਤ ਬੈਲੈਂਸ ਦਾ ਕਬੂਤਰ ਹੈ।
ਇਹ ਹੈ ਜੀ ਜਿਹੜਾ ਆਪਾਂ
22 ਮੋਹਰਾਂ ਲੱਗੀਆਂ ਸੀ ਇਸ ਕਬੂਤਰ ਦੇ, ਠੀਕ ਹੈ ਜੀ।
ਵਾਰ
ਆਪਣੀ ਪੁਰਾਣੀ ਵੀਡੀਓ 'ਚ ਪੂਰਾ ਸ਼ੌਂਕ ਕਰਵਾਇਆ ਹੈ, ਠੀਕ ਹੈ ਜੀ। ਹੁਣ ਤੁਹਾਨੂੰ ਇਹਦੀ ਸਟੈਂਡਿੰਗ।
ਫੇਰ ਕੋਈ ਗੱਲ ਨਹੀਂ, ਸ਼ੌਂਕ ਕਰਾ ਦਿਓ, ਕਿਉਂਕਿ ਇਹ ਆ ਜਿਹੜਾ ਵਾ ਚੰਗਾ ਪਰਖ ਹੁੰਦਾ ਜਿਹੜਾ ਭਰਾਵਾਂ ਨੂੰ ਹਰੇਕ ਵੀਡੀਓ 'ਚ ਵੇਖਣ ਨੂੰ ਮਿਲੇ। ਤੇ ਜਿੰਨਾ ਭਰਾਵਾਂ ਪਹਿਲੀਆਂ ਵੀਡੀਓ ਨਹੀਂ ਦੇਖੀਆਂ, ਜਾ ਕੇ ਮੇਰੇ ਭਰਾ ਜ਼ਰੂਰ ਦੇਖੋ।
ਸਟੈਂਡਿੰਗ ਵੇਖੋ ਇਹਦੀ ਤੇ
ਤੇ ਲਓ ਜੀ, ਤੁਹਾਨੂੰ ਇਹਦੀ ਖਲੋਣੀ ਵੀ ਦਿਖਾਉਂਦੇ ਆ। ਆ ਲਓ ਜੀ, ਇਹਨੂੰ 22 ਮੋਹਰਾਂ ਲੱਗੀਆਂ ਸੀ ਜੀ ਇਸ ਕਬੂਤਰ ਨੂੰ।
ਤੇ
ਤੇ ਭਾਈ ਨਾਲ ਰਾਤ 8:15 ਦੇ ਕਰੀਬ ਫੜਿਆ ਸੀ। ਹਾਂਜੀ ਬਈ,
8:15, 8, 8:30 ਵੱਜ ਗਏ।
ਹਾਂਜੀ ਹਾਂਜੀ, ਇਹ ਕਬੂਤਰ ਰਾਤ ਲਾਇਆ ਜੇ, ਠੀਕ ਹੈ ਜੀ। ਜਦੋਂ ਆਇਆ ਤੇ 22 ਮੋਹਰਾਂ ਤੇ ਆਇਆ ਸੀ ਜੇ ਇਹ ਕਬੂਤਰ ਦੋਸਤੋ।
ਠੀਕ ਹੈ ਜੀ।
ਤੇ ਜਿੰਨੇ ਆਪਣੇ ਸਬਸਕ੍ਰਾਈਬਰ ਆ, ਸਾਰੇ ਕਮੈਂਟ ਕਰਕੇ ਜ਼ਰੂਰ ਦੱਸੋ ਵੀ ਤੁਹਾਨੂੰ ਭਾਈ ਇਹਨਾਂ ਦੇ ਕਬੂਤਰ ਜਿਹੜੇ ਕਿਵੇਂ ਦੇ ਲੱਗਦੇ ਪਏ ਆ। ਤੇ ਆਹ
ਹਾਂਜੀ ਹਾਂਜੀ, ਸਹੀ।
ਜਿਹੜਾ ਕਬੂਤਰ ਆ ਜੀ, ਤੇ ਠੀਕ ਹੈ, ਚੇਅਰਮੈਨ ਸਾਹਿਬ ਆਪਣੇ ਲਾਹੌਰ ਤੋਂ ਸੀਐਮ ਪਾਰਟੀ, ਉਹਨਾਂ ਵੱਲੋਂ ਜਿਹੜਾ ਵਾ ਭਾਈ ਉਹਨਾਂ ਨੇ ਉਹਨਾਂ ਕੋਲ ਜਿਹੜਾ ਲਿਆ ਜੀ, ਠੀਕ ਹੈ ਜੀ।
ਬਾਕੀ ਭਾਈ ਇਹ ਕਿੰਨੇ ਕੁ ਦਾ ਪਿਆ ਜਿਹੜਾ ਕਬੂਤਰ ਜੀ ਤੁਹਾਨੂੰ?
ਇਹ
ਹਾਂਜੀ।
ਇਹਦਾ ਵੀਰ ਜੀ ਘੱਟੋ ਘੱਟ ਵੀ 53,000 ਰੁਪਈਆ ਰਾ ਉੱਥੇ ਉਹਨਾਂ ਕੋਲੋਂ ਲੈ ਲਏ ਦਾ ਹੀ ਰੇਟ ਜੇ ਰਾ।
ਹਾਂਜੀ ਹਾਂਜੀ।
ਅੱਛਾ ਜੀ।
ਤੇ 25,000 ਰੁਪਈਆ ਇੱਥੇ ਆਉਣ ਲੱਗ ਗਿਆ ਰਾ।
ਠੀਕ ਹੈ ਜੀ।
ਅੱਛਾ, ਠੀਕ ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਸਹੀ ਹੈ ਜੀ।
ਲਓ ਜੀ, ਠੀਕ ਹੈ ਜੀ।
ਪੈਸੇ ਦੇ ਖਰਚੇ ਆ, ਪਰ ਕਬੂਤਰ ਵੀ ਕੋਈ ਦੱਸਦਾ ਆ ਵੀ
ਲਓ ਜੀ,
ਸਹੀ ਹੈ, ਸਹੀ
ਮੈਂ ਹੈਗਾ ਆ।
ਬਿਲਕੁਲ ਗੱਲ ਸਹੀ ਹੈ,
ਹੈ।
ਇਹ ਨਹੀਂ ਹੈਗਾ ਵੀ ਉਹਨਾਂ ਗਲਤ ਚੀਜ਼ ਭੇਜੀ ਆ,
ਮੈਂ
ਸਹੀ ਹੈ।
ਬਹੁਤ ਵਧੀਆ ਚੀਜ਼ ਭੇਜੀ ਇਹਨਾਂ।
ਬਿਲਕੁਲ ਸਹੀ ਹੈ ਜੀ। ਮੈਂ ਤਾਂ ਹੀ ਭਰਾਵਾਂ ਨੂੰ ਜਿਹੜਾ ਸ਼ੌਂਕ ਕਰਾਉਂਦਾ ਪਿਆ ਫੇਰ ਦੁਬਾਰਾ ਵੀ ਇਹ ਜਿਹੜਾ ਕਬੂਤਰ ਜੇ, ਠੀਕ ਹੈ ਜੀ।
ਓਕੇ ਓਕੇ, ਚੱਲ ਵੀਰ।
ਲਓ ਜੀ, ਆਹ ਅੱਖ ਜੀ, ਠੀਕ ਹੈ ਜੀ।
ਓਕੇ। ਹਾਂਜੀ।
ਆਹ ਅੱਖ ਲਾਉਣੀ ਵੀ ਚੈੱਕ ਕਰੋ ਜੀ ਕਬੂਤਰ ਦੀ, ਠੀਕ ਹੈ ਜੀ।
ਓਕੇ।
ਠੀਕ ਹੈ ਜੀ। ਤੇ ਆਹ ਇੱਕ ਜੋੜਾ ਭਾਈ ਨੇ ਹੱਥ 'ਚ,
ਇਹ ਵੀ ਜੀ ਅਲੀ ਸ਼ਾਹ ਦੇ ਘਰ ਦੀ ਬਰੀਡ 'ਚ ਆ।
ਹਾਂਜੀ, ਠੀਕ ਹੈ ਜੀ।
ਇਹ ਤੁਹਾਨੂੰ ਸਟੈਂਡਿੰਗ ਵਿਖਾਉਂਦੇ ਆਹ ਉਸਤਾਦ ਬਾਨ ਦੇ ਘਰ ਦੀ ਕਬੂਤਰੀ ਜਿਹੜੀ ਉਹ ਸੇਠ ਵਾਲੇ ਤੇ
ਤੇ
ਡਬਈ ਹਾਂਜੀ, ਦੁਬਈ ਵਾਲੇ।
ਦੂਜਾ ਦੁਬਈਓਂ ਉਸਤਾਦ ਬਾਨ ਦੇ ਘਰ ਦੀ ਕਬੂਤਰੀ ਜੇ, ਜਿਹੜੀ ਸੇਠ ਵਾਲੇ ਤੇ ਫਿਰੋਜ਼ਪੁਰੀ ਨਾਲ ਕ੍ਰੋਸ ਕਰਾ ਕੇ ਉਹਨਾਂ ਨੇ ਸਾਨੂੰ ਦਿੱਤੀ ਹੈ।
ਹੂੰ। ਹਾਂਜੀ ਹਾਂਜੀ ਹਾਂਜੀ, ਪਹਿਲੀ ਵੀਡੀਓ 'ਚ ਆਪਾਂ ਸਾਰਾ ਕੁਝ ਦਿਖਾ ਚੁੱਕੇ ਹਾਂ।
ਹਾਂਜੀ ਆ।
ਹੁਣ ਬਸ ਤੁਹਾਨੂੰ, ਠੀਕ ਹੈ ਜੀ, ਸਟੈਂਡਿੰਗ ਵਗੈਰਾ ਜੋ ਵੀ ਇਹਨਾਂ ਦੀ ਕੁਆਲਿਟੀ ਵਗੈਰਾ ਤੁਹਾਨੂੰ ਪਤਾ ਲੱਗੇ ਭਰਾਵਾਂ ਨੂੰ। ਇੱਕ ਆਹ ਜਿਹੜੀ ਜੇ ਤੇ ਆਹ ਹੈਗੀ ਜੇ, ਠੀਕ ਹੈ ਜੀ, ਫਿਰੋਜ਼ਪੁਰੀ ਤੇ ਸੇਠ ਵਾਲੇ ਜਿਹੜੇ ਕ੍ਰਾਸ ਹੋਈ।
ਲਓ ਜੀ, ਬਾਕੀ ਆਪਣੇ ਭਾਈ ਨੇ ਬਹੁਤ ਬਹੁਤ ਤੁਹਾਡਾ ਭਾਈ ਧੰਨਵਾਦ ਜੀ, ਤੁਸੀਂ ਸਾਨੂੰ ਸ਼ੌਂਕ ਕਰਾਇਆ ਜੀ। ਤੇ ਉਮੀਦ ਹੈ ਜਿਹੜੀ ਵੀਡੀਓ ਵੀ ਅੱਜ ਦੀ ਆਪਣੇ ਭਰਾਵਾਂ ਨੂੰ ਵਧੀਆ ਲੱਗੀ ਹੋਊਗੀ। ਤੇ ਤੁਸੀਂ ਵੇਖ ਸਕਦੇ ਜੀ ਭਾਈ ਨਾਲ ਬਹੁਤ ਹੀ ਵਧੀਆ ਜਿਹੜਾ ਬਰੀਡਿੰਗ ਸੈਟਅਪ ਜਿਹੜਾ ਬਣਾਇਆ ਸੀ। ਤੇ ਆਪਾਂ ਆਏ ਹਾਂ ਤੇ ਲਖਬੀਰ ਉਸਤਾਦ ਜੀ, ਉਹਨਾਂ ਦਾ ਵੀ ਧੰਨਵਾਦ ਕਿ ਜਿਹੜਾ ਨੇ ਸਾਨੂੰ ਫੋਨ ਕਰਕੇ ਕਿਹਾ ਵੀ ਭਾਈ ਉਹਨਾਂ ਦੀ ਆਪਣਾ ਵੀਡੀਓ ਸ਼ੂਟ ਕਰੋ ਆ ਕੇ, ਤੇ ਆਪਾਂ ਨੂੰ ਵਧੀਆ ਕਬੂਤਰ ਲੱਗੇ ਨੇ। ਤੇ ਉਮੀਦ ਹੈ ਸਾਰੇ ਭਰਾਵਾਂ ਨੂੰ ਵੀ ਵੀਡੀਓ ਚੰਗੀ ਲੱਗੀ ਹੋਊਗੀ। ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।